ਹਾਂਜੀ ਵੀਰੇ, ਇਹੀ ਉਹ ਕੱਟੀ ਹੈ ਜਿਹੜੀ ਆਪਾਂ ਫਰੀ 'ਚ ਦੇਣ ਦੀ ਕੱਲ੍ਹ ਵੀਡੀਓ ਪਾਈ ਸੀ, ਜਿਹਦੀ ਵੀ ਇਹ ਫਰੀ 'ਚ ਦੇ ਦਿਆਂਗੇ, ਹੈ ਨਾ। ਤੇ ਉਸ ਤੋਂ ਬਾਅਦ ਵੀਰੇ ਕੀ ਹੋਇਆ ਵੀ ਬਹੁਤ ਸਾਰੇ ਵੀਰਾਂ ਦੇ ਮੈਨੂੰ ਕਮੈਂਟ ਆਏ, ਮੈਸੇਜ ਆਏ, ਫੇਸਬੁੱਕ 'ਤੇ ਵੀ ਮੈਸੇਜ ਆਈ ਜਾਂਦੇ, ਜਿਨ੍ਹਾਂ ਵੀਰਾਂ ਕੋਲੇ ਚਲੋ ਆਪਣਾ ਪਰਸਨਲ ਨੰਬਰ ਹੈਗਾ ਉਹਨਾਂ ਦੇ ਫੋਨ ਵੀ ਆਈ ਜਾਂਦੇ ਸੀਗੇ। ਤੇ ਯਾਰ ਵੀ ਲੋਕ ਭਰਾਵਾ ਬੜਾ ਲਾਲਚ ਦੇਈ ਜਾਂਦੇ ਆ ਨਾ। ਕੋਈ ਕਹਿੰਦਾ ਕਿ ਜੀ ਤੁਸੀਂ ਐਂ ਕਰੋ, ਸਾਡੇ ਤੋਂ ਅੱਧੇ ਪੈਸੇ ਲੈ ਲਓ ਤੇ ਸਾਨੂੰ ਦੇ ਦਿਓ ਕੱਟੀ। ਕੋਈ ਕਹਿੰਦਾ ਕਿ ਬਈ ਮੈਨੂੰ ਦੇ ਦਿਓ ਕੱਟੀ। ਕੋਈ ਕਹਿੰਦਾ ਕਿ ਬਾਈ ਜਦੋਂ ਲੱਖ ਕਮੈਂਟ ਹੋਣ ਵਾਲਾ ਹੈ ਸਾਨੂੰ ਦੱਸ ਦੀ, ਅਸੀਂ ਕਮੈਂਟ ਕਰ ਦਿਆਂਗੇ, ਸਾਨੂੰ ਦੇ ਦੀ ਕੱਟੀ। ਤੇ ਬਾਈ ਇਹ ਗੱਲ ਮੈਂ ਤੁਹਾਨੂੰ ਕਲੀਅਰ ਕੱਟ ਦੱਸ ਦਿੰਦਾ ਕਿ ਜੇਕਰ ਮੈਂ ਇਹ ਵੇਚਣੀ ਹੁੰਦੀ ਜਾਂ ਇਹਦੇ ਪੈਸੇ ਵੱਟਣੇ ਹੁੰਦੇ ਤੇ ਮੈਂ ਠੋਕ ਵਜਾ ਕੇ ਵੇਚਦਾ, ਹਨਾ। ਫਿਰ ਮੈਂ ਠੋਕ ਵਜਾ ਕੇ ਵੇਚਣੀ, ਕਿਉਂਕਿ ਕੱਟੀ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਮੈਂ ਤੁਹਾਨੂੰ ਹੁਣ ਨਾ ਜਿਹਦੀ ਕੱਟੀ ਦੇ ਰਿਕਾਰਡ ਬਾਰੇ ਦੱਸਦਾ। ਆਹ ਇਹਦੀ ਮਾਂ ਬੈਠੀ ਹੋਈ ਆ। 1.75 ਲੱਖ ਰੁਪਈਏ ਦੀ ਆਪਾਂ ਲਈ ਸੀ ਇਹਦੀ ਮਾਂ, ਇਹ 1.75 ਲੱਖ ਰੁਪਈਏ ਦੀ ਲਈ ਸੀ। ਤੇ ਆਹ ਹੈਗੀ ਆ ਕੱਟੀ ਇਹਦੀ ਧੀ। ਤੇ ਇਹ ਕੋਈ ਮਾੜੇ ਧੀੜੇ ਬੁੱਲ ਦੀ ਨਹੀਂ ਗਾਉਂ ਵੀ, ABC ਵੀਰਾਂ ਵਾਲੀ ਵਾਲਿਆਂ ਦਾ ਸੀਮਨ ਬੈਂਕ ਵਾਲਿਆਂ ਦਾ ਜਿਹੜਾ ਸੀਮਨ ਆਉਂਦਾ ਹੈਗਾ ਨਾ, ਪ੍ਰੀਕਸ਼ਿਤ ਬੁੱਲ, ਸ਼ਾਇਦ ਪ੍ਰੀਕਸ਼ਿਤ ਕਰਕੇ ਕੋਈ ਨਾਂ ਹੈਗਾ, ਹਨਾ, ਪ੍ਰੀਕਸ਼ਿਤ ਬੁੱਲ ਦੀ ਇਹ ਕੱਟੀ ਆ। ਮਾਂ ਦੇ ਥੱਲੇ ਪੀਕ ਲੈਵਲ 18 ਕਿਲੋ ਦੁੱਧ ਸੀ। ਆਪਾਂ ਨੂੰ ਤਾਂ ਇਹ ਹੈਗਾ, ਜਿਵੇਂ ਮੈਂ ਕੱਲ੍ਹ ਵੀਡੀਓ 'ਚ ਉਸ 'ਚ ਵੀ ਕਿਹਾ ਸੀ ਵੀ ਕਿਸੇ ਗਰੀਬ ਬੰਦੇ ਨੂੰ ਨਿਕਲਿਆ ਵੀ ਯਾਰ ਅਗਲੇ ਦੇ ਘਰੇ ਟੌਪ ਦੀ ਬਰੀਡ ਪੈਦਾ ਹੋ ਜੂਗੀ, ਹੈ ਨਾ। ਤੇ ਉਹ ਬਾਕੀ ਚਲੋ ਜਿਹੜੀ ਜਾਣਕਾਰੀ ਸਾਰੀ ਉਹ ਉਸ ਵੀਡੀਓ 'ਤੇ ਦਿੱਤੀ ਵੀ ਆ, ਉਹ ਵੀਡੀਓ ਤੁਸੀਂ ਦੇਖ ਲਿਓ ਜੇ ਕੱਟੀ ਵਾਲੀ ਵੀਡੀਓ ਜਿਹੜੀ ਪਾਈ ਵੀ ਆਪਾਂ। ਤੇ ਪਰ ਮੈਂ ਇਹ ਤੁਹਾਨੂੰ ਤਾਂ ਅੱਜ ਪਾ ਰਿਹਾ ਸੀ ਵੀ ਯਾਰ ਵੀ ਲੋਕ ਬੜਾ ਭਰਾਵਾ ਲਾਲਚ ਦਿੰਦੇ, ਬਹੁਤ ਕੁਛ ਕਰਦੇ ਆ ਨਾ ਵੀ ਸਾਨੂੰ ਦੇ ਦੇ ਕੱਟੀ, ਕਿਉਂਕਿ ਪਹਿਲੀ ਗੱਲ ਤਾਂ ਵੀਰੇ ਆਪਾਂ ਕੋਈ ਪਸ਼ੂ ਵੇਚਦੇ ਹੀ ਨਹੀਂ ਹੈਗੇ, ਹੈ ਨਾ। ਜਿੰਨੀਆਂ ਆਪਣੇ ਕੋਲੇ ਮੱਝਾਂ ਖੜ੍ਹੀਆਂ ਸਾਰੀਆਂ ਕੋਈ 18 ਲੀਟਰ ਵਾਲੀ, ਕੋਈ 20 ਲੀਟਰ ਵਾਲੀ ਆਈਂ ਮੱਝਾਂ ਹੈਗੀਆਂ, ਤੇ ਆਪਾਂ ਸੇਲ ਤਾਂ ਅੱਜ ਤੱਕ ਕਦੇ ਕੋਈ ਕੀਤੀ ਨਹੀਂ ਗੀ। ਤੇ ਵਾਹਿਗੁਰੂ ਕਿਰਪਾ ਰੱਖੇ ਵੀ ਕਰਨ ਦੀ ਲੋੜ ਨਾ ਵੀ ਪਵੇ, ਹੈ ਨਾ, ਤੇ ਵੀ ਸਾਰਾ ਕੰਮ ਹੀ ਐਵੇਂ ਵਧੀਆ ਚੱਲੀ ਜਾਵੇ ਉਵੇਂ ਗਾਂਹ ਗਾਂਹ ਆਪਾਂ ਆਪਣਾ ਤਾਂ ਇਰਾਦਾ ਹੈਗਾ ਪਸ਼ੂ ਵਧਾਉਣ ਦਾ। ਇਹ ਤਾਂ ਚਲੋ ਮੈਂ ਵੈਸੇ ਹੀ ਵੀਡੀਓ ਪਾਤੀ, ਮੈਂ ਕਿਹਾ ਵੀ ਇਸ ਵੀਡੀਓ 'ਤੇ ਜਿਹੜਾ ਲੱਖ ਕਮੈਂਟ ਹੋਊਗਾ, ਜਿਹੜਾ ਲੱਖਵਾਂ ਕਮੈਂਟ ਬੰਦਾ ਕਰੂਗਾ ਤੇ ਉਹਨੂੰ ਆਪਾਂ ਇਹ ਕੱਟੀ ਆ ਜਿਹੜੀ ਉਹ ਫਰੀ 'ਚ ਦੇ ਦਿਆਂਗੇ, ਹੈ ਨਾ। ਤੇ ਬਾਕੀ ਉਹ ਗੱਲ ਤੁਸੀਂ ਪੂਰੀ ਡਿਟੇਲ 'ਚ ਉਹ ਵੀਡੀਓ ਜਾ ਕੇ ਵੇਖ ਲਿਓ ਜੀ, ਉੱਥੇ ਹੀ ਕਮੈਂਟ ਕਰਨਾ ਚੈਨਲ ਨੂੰ ਵੀ, ਬਾਕੀ ਸਾਰਾ ਕੁਝ ਦੱਸਿਆ ਹੋਇਆ। ਤੇ ਇਹ ਬਈ ਹੁਣ ਇਹ ਹੈਗਾ। ਤੇ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿਆਂ ਵੀ ਕਈ ਵਾਰੀ ਕੀ ਹੈਗਾ, ਜਿਵੇਂ ਕਈ ਬਾਹਰਲੀਆਂ ਸਟੇਟਾਂ ਦੇ ਵੀਰਾਂ ਦੇ ਮੈਨੂੰ ਮੈਸੇਜ ਆਈ ਜਾਂਦੇ ਸੀ, ਰਾਜਸਥਾਨ 'ਚੋਂ, ਹਰਿਆਣੇ 'ਚੋਂ, ਉਹ ਵੀ ਭਰਾ ਜਿਹੜੇ ਇਹ 'ਤੇ ਕਮੈਂਟ ਕਰ ਸਕਦੇ ਆ, ਜੇ ਉਹਨਾਂ ਦੇ ਕਿਸਮਤ 'ਚ ਹੋਈ ਤਾਂ ਉਹਨਾਂ ਨੂੰ ਮਿਲ ਜੂਗੀ। ਇੱਥੋਂ ਤੱਕ ਇੱਕ ਬਾਈ ਦਾ ਫੋਨ ਆਇਆ, ਕਹਿੰਦਾ ਕਿ ਇੱਕ ਸੱਚ ਕਿਸੇ ਭੈਣ ਨੇ ਮੈਸੇਜ ਕੀਤਾ, ਕਹਿੰਦੀ ਕਿ ਵੀਰੇ ਵੀ ਮੈਂ ਕੈਨੇਡਾ 'ਚ ਬੈਠੀ ਹਾਂ, ਵੀ ਮੈਂ ਕਮੈਂਟ ਕਰ ਸਕਦੀ ਹਾਂ? ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਜਿੱਥੇ ਮਰਜ਼ੀ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਤੁਸੀਂ ਬੈਠੇ ਹੋ, ਉੱਥੇ ਬੈਠੇ ਵੀ ਕਮੈਂਟ ਕਰ ਸਕਦੇ ਹੋ। ਤੇ ਕੱਟੀ ਹੈ ਜਿਹੜੀ ਉਹ ਤੁਸੀਂ ਆਪਦਾ ਕਮੈਂਟ ਦਿਖਾ ਕੇ ਤੇ ਫਿਰ ਮੇਰੇ ਤੋਂ ਤੁਹਾਡਾ ਪਰਿਵਾਰ ਲਿਜਾ ਸਕਦਾ, ਕੋਈ ਦਿੱਕਤ ਨਹੀਂ ਹੈਗੀ, ਤੁਹਾਡੇ ਪਰਿਵਾਰ ਵਾਲੇ ਲਿਜਾ ਸਕਦੇ ਆਪਣੇ ਤੋਂ, ਹੈ ਨਾ। ਤੇ ਬਾਕੀ ਰਹੀ ਗੱਲ ਇਹਦੀ ਕਰਮਾਂ ਵਾਲੀ ਦੀ, ਬਈ ਸਾਂਭ ਸੰਭਾਲ ਇੰਨੀ ਕੀਤੀ ਆ ਵੀ 1 ਸਾਲ ਦੀ ਹੋਈ ਆ ਇਹ ਹਲੇ ਹੁਣ।
1 ਸਾਲ ਦੀ ਕੱਟੀ ਆ ਤੇ ਪੂਰੀ ਵਧੀਆ ਵੀ, ਨਾ ਤਾਂ ਇਹ ਤੇ ਕੋਈ ਐਕਸਟਰਾ ਫੈਟ ਹੈਗੀ ਆ ਤੇ ਨਾ ਕੁਛ ਆ। ਤੇ ਬਾਕੀ ਜਿਹੜੀ ਪੂਰੀ ਡਿਟੇਲ ਆ ਉਹ ਦੂਜੀ ਵੀਡੀਓ 'ਚ ਤੁਸੀਂ ਜਾ ਕੇ ਦੇਖਿਓ ਜੀ, ਉੱਥੋਂ ਤੁਹਾਨੂੰ ਸਾਰੀ ਸਮਝ ਆ ਜੂਗੀ ਗੱਲ। ਤੇ ਕਮੈਂਟ ਕਿਤੇ ਵੀ ਬੈਠਾ ਕੋਈ ਬੰਦਾ ਕਰ ਸਕਦਾ, ਕੋਈ ਦਿੱਕਤ ਨਹੀਂ ਹੈਗੀ। ਤੇ ਬਾਕੀ ਜਿਹੜੀ ਉਹ ਤੁਸੀਂ ਨਿਸ਼ਚਿੰਤ ਰਹੋ। ਕਈ ਵੀਰ ਕਹਿੰਦੇ ਕਿ ਬਾਈ ਚੰਗਾ ਪਾਣੀ 'ਚ ਡਾਂਗਾ ਮਾਰਨ ਵਾਲਾ ਕੰਮ ਆ, ਪਾਣੀ 'ਚ ਡਾਂਗਾ ਡੂੰਗਾ ਮਾਰਨ ਵਾਲਾ ਕੰਮ ਨਹੀਂ ਹੈਗਾ ਬਈ। ਲੱਖ ਕਮੈਂਟ ਤਾਂ ਕੁਛ ਚੀਜ਼ ਵੀ ਨਹੀਂ। ਜੇ ਹਰੇਕ ਬੰਦਾ ਜਿਹੜਾ ਵੀ ਵੀਡੀਓ ਵੇਖਣ ਆਇਆ ਕੋਈ 5-7 ਕਮੈਂਟ ਕਰ ਜੇ ਤੇ ਲੱਖ ਤਾਂ ਹੋ ਸਕਦਾ 2 ਦਿਨਾਂ 'ਚ ਹੀ ਪੂਰਾ ਹੋ ਜੇ, ਹੈ ਨਾ। ਤੇ 2 ਦਿਨਾਂ 'ਚ ਕਿਸੇ ਨਾ ਕਿਸੇ ਦੀ ਕਿਸਮਤ 'ਚ ਕੱਟੀ ਨੇ ਲਿਖੀ ਜਾਣਾ। ਤੇ ਇਹ ਤਾਂ ਚਲੋ ਜਿੰਨੇ ਦਿਨ ਹੁਣ ਇਹਦਾ ਵਿਚਾਰੀ ਦਾ ਚੋਗਾ ਪਾਣੀ ਆਪਣੇ ਘਰੇ ਹੈਗਾ ਨਾ, ਚੋਊਗੀ ਵਧੀਆ ਵਿਚਾਰੀ। ਤੇ ਬਹੁਤ ਪੁੱਤਾਂ ਵਾਂਗੂ ਪਾਲੀ ਵੀ ਆ, ਬਹੁਤ ਰੀਝਾਂ ਨਾਲ ਪਾਲੀ ਸੀ। ਪਰ ਮੇਰੇ ਮਨ 'ਚ ਕੱਲ੍ਹ ਜਿਵੇਂ ਨਵਾਂ ਸਾਲ ਚੜ੍ਹਿਆ ਸੀ, 1 ਜਨਵਰੀ 2026 ਨੂੰ ਆਪਾਂ ਵੀਡੀਓ ਪਾਈ ਸੀ, ਅੱਜ ਤਰੀਕ 2 ਜਨਵਰੀ 2026 ਆ, ਹੈ ਨਾ। ਤੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਯਾਰ ਵੀ ਨਵਾਂ ਸਾਲ ਚੜ੍ਹਿਆ ਤੇ ਕੋਈ ਆਪਾਂ ਪੁੰਨ ਧਰਮ ਦਾ ਕੰਮ ਕਰ ਦਈਏ, ਹੈ ਨਾ। ਤੇ ਵੀ ਚਲੋ ਕਿਸੇ, ਕਿਉਂਕਿ ਕਮੈਂਟ ਕਰੂਗਾ ਤਾਂ ਬਾਈ ਧਿਆਨ ਨਾਲ ਉਹੀ ਜਿਹੜਾ ਲੋੜੀਂਦਾ ਹੋਊਗਾ, ਹੈ ਨਾ, ਵੀ ਜਿਹਨੂੰ ਚਾਹਤ ਹੋਊਗੀ। ਚੱਲ ਚਾਹੇ ਭਾਵੇਂ ਕਿਸੇ ਦੇ ਘਰੇ ਰੱਜਵੇਂ ਪਸ਼ੂ ਵੀ ਹੋਣ, ਪਰ ਕਰੂਗਾ ਉਹੀ ਜਿਹਨੂੰ ਚੰਗਾ ਪਸ਼ੂ ਲੈਣ ਦੀ ਖਿੱਚ ਹੋਊਗੀ, ਹੈ ਨਾ, ਤੇ ਇਹਨੂੰ ਸੰਭਾਲੂਗਾ। ਤੇ ਮੈਂ ਕਹਿੰਦਾ ਵੀ ਅਗਲੇ ਦੇ ਘਰੇ ਟੌਪ ਦੀ ਬਰੀਡ ਪੈਦਾ ਹੋ ਜਾਊਗੀ, ਜਿਹਦੇ ਵੀ ਕਰਮਾਂ 'ਚ ਲਿਖੀ ਗਈ। ਕਰਮਾਂ ਵਾਲੀਆਂ ਇੰਨਾ ਮੈਨੂੰ ਤਾਂ ਬਹੁਤ ਵਾਧਾ ਦਿੱਤਾ ਇਹਨਾਂ ਨੇ, ਹੈ ਨਾ। ਤੇ ਬਾਕੀ ਤੁਸੀਂ ਜਿਹੜੇ ਭਰਾ ਵੀ ਨਵੇਂ ਆਏ ਆਪਣੇ ਚੈਨਲ 'ਤੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ। ਬਾਕੀ ਹੋਰ ਵੀ ਬਹੁਤ ਸਾਰੀਆਂ ਆਪਣੇ ਚੈਨਲ ਦੇ ਉੱਤੇ ਵੀਡੀਓ ਪਾਈਆਂ ਹੁੰਦੀਆਂ, ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਐਂਡ ਤੱਕ। ਤੇ ਵੀਡੀਓ ਵੇਖਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਆਪਣੀ ਗੱਲਬਾਤ ਆ ਜਿਹੜੀ ਵੀਡੀਓ ਕੋਈ ਵੀ ਕਿਵੇਂ ਦੀ ਲੱਗੀ ਆ। ਤੇ ਸਾਰੀ ਇਹ ਅੱਜ ਦੀ ਡਿਟੇਲ ਇਸ ਕੱਟੀ ਦੀ ਦੇਤੀ ਹੈ। ਉਮਰ ਇਹਦੀ ਸਾਲ ਆ, ਪ੍ਰੀਕਸ਼ਿਤ ਬੁੱਲ ਦੀ ਧੀ ਆ, ABC ਸੀਮਨ ਵੀਰਾਂ ਵਾਲੀ ਬੈਂਕ ਵਾਲਿਆਂ ਦਾ, ਉਹਨਾਂ ਦਾ ਸੀਮਨ ਯੂਜ਼ ਕੀਤਾ ਸੀ, ਇਸ ਮੱਝ 'ਤੇ ਕੀਤਾ ਸੀ। ਤੇ ਇਹ ਮੱਝ ਹੁਣ ਇਹਦੀ ਮਾਂ ਇਸ ਟਾਈਮ ਡਰਾਈ ਚੱਲ ਰਹੀ ਹੈ। 14 ਫਰਵਰੀ ਨੂੰ ਇਹਦੇ ਪੂਰੇ ਤੀਜੇ ਸੂਏ ਲਈ ਸੂਣਾ। ਇਹ ਦੂਜੇ ਸੂਏ ਦੀ ਇਹਦੇ ਦੀ ਕੱਟੀ ਆ ਇਹਦੀ, ਇਸ ਮਾਂ ਦੀ, ਠੀਕ ਹੈ ਜੀ। ਤੇ ਬਾਕੀ ਵੀਰੇ ਨਿਸ਼ਚਿੰਤ ਹੋ ਕੇ ਕਰੋ ਤੁਸੀਂ ਕਮੈਂਟ, ਜਿਹਦੇ ਕਰਮਾਂ 'ਚ ਹੋਈ ਉਹ ਲੈ ਜੂਗਾ। ਇੱਥੇ ਕੋਈ ਉਹੋ ਜਿਹਾ ਚੱਕਰ ਨਹੀਂ ਹੈਗਾ ਵੀ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਾਰਸ਼ੈਲਿਟੀ ਨਹੀਂ ਹੋਊਗੀ, ਕਿਉਂਕਿ ਇਹ ਕਿੱਡੀ ਕੁ ਚੀਜ਼ ਹੈਗੀ ਆ, ਹੈ ਨਾ ਯਾਰ। ਤੇ ਵੀ ਇੰਨਾ ਨਹੀਂ ਆਪਾਂ ਵੀ ਕਿਸੇ ਨੂੰ ਬੁੱਧੂ ਬਣਾਉਣ ਵਾਲਾ ਕੰਮ ਕਰਨਾ। ਜਿਹੜੇ ਭਰਾ ਦੀ ਕਿਸਮਤ 'ਚ ਲਿਖੀ ਹੋਈ, ਜਿਹਦੇ ਕਰਮਾਂ 'ਚ ਲਿਖੀ ਹੋਈ ਲੈ ਜੂਗਾ। ਬਹੁਤ ਬਹੁਤ ਧੰਨਵਾਦ ਤੁਹਾਡਾ।